Cctv hub bajakhana। ਅੱਜ ਚੱਲੇ ਹਾਂ ਜੀ ਪਿੰਡ ਪਥਰਾਲੇ, ਡੱਬਵਾਲੀ ਦੇ ਕੋਲ। ਬਾਈ ਦੇ ਆਪਾਂ 3047 ਅਸੈਂਬਲ ਕੀਤਾ ਜੀ ਸਾਰਾ ਤੇ ਸਮਾਨ ਕਰ ਲਿਆ ਪੈਕ, ਫਿਰ ਜੀ ਚੱਲੇ ਹਾਂ ਅੱਜ।
ਉਹ ਮਿੱਤਰਾਂ ਨੂੰ ਡਰ ਬਿੱਲੋ ਇਹੋ ਗੱਲ ਦਾ,
ਬਾਈ ਨੇ ਫੇਸਬੁੱਕ ਤੋਂ ਕੰਟੈਕਟ ਕੀਤਾ ਸੀ ਆਪਣੇ ਨਾਲ।
ਪੈਸਾ ਚੱਲਦਾ।
ਪਿੰਡ ਪਥਰਾਲਾ ਪਹੁੰਚ ਗਏ ਜੀ ਬਾਈ ਦੇ ਘਰੇ। ਬਾਈ ਦੇ 6 ਕੈਮਰੇ ਸੀ, 3047 ਮਾਡਲ ਅਸੈਂਬਲ ਕੀਤਾ ਬਾਈ ਦੇ। ਬਾਈ ਕਹਿੰਦਾ ਸੀ ਵੀ ਨਾਈਟ ਵਿਜ਼ਨ ਸਭ ਤੋਂ ਵਧੀਆ ਆਪਾਂ ਨੂੰ ਚਾਹੀਦਾ, ਤੇ ਆਪਾਂ ਬਾਈ ਦੇ ਫਿਰ 3047 ਮਾਡਲ ਹੀ ਜਿਹੜਾ ਅਸੈਂਬਲ ਕੀਤਾ ਸਾਰਾ A to Z special demand ਤੇ। ਤੇ ਫਿਟਿੰਗ ਤੁਸੀਂ ਫਿਰ ਆਪਣੀ ਦੇਖੋ ਜੀ, ਆਪਾਂ ਪ੍ਰੋਪਰ ਨਟ ਲਾ ਕੇ ਡੱਬੀ ਨੂੰ ਅਟੈਚ ਕਰੀਦਾ। ਚੈੱਕ ਕਰੋ ਜੀ ਕੈਮਰੇ ਦੀ ਫਿਟਿੰਗ ਤੁਸੀਂ। 3047 ਮੈਟਲ ਦੇ ਵਿੱਚ ਆਉਂਦਾ ਜੀ, ਕਲਰ ਵਿਊ ਕੈਮਰਾ। ਤੇ ਜੀ ਪਿੰਡ ਪਥਰਾਲੇ, ਤੁਸੀਂ ਵੀ ਲਾਉਣਾ ਚਾਹੋ ਤਾਂ CCTV hub bajakhana contact ਕਰੋ।